ਸਸਿਕਾ ਲਦਾਬ ਨਮਸਕਾਰ ਦੋਸਤੋ ਮੈਂ ਆ ਤੁਹਾਡਾ ਆਪਣਾ ਹਰਪਜਨ ਮਾ ਪਰ ਮੇਰਾ ਨਾਮ ਮੇਰਾ ਬੇਟਾ ਅਫਕਾਸ਼ਮਾਨ ਸਸਿਕਾ ਜੀ ਸਾਹਿਬ ਤਨਗਸ ਰਤੀ ਅਸੀਂ ਦਿੱਲੀ ਸ਼ੋ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਗਲੀ 4 ਤਰੀਕ ਦੇ ਮਾਰਨਿੰਗ ਸਾਡਾ ਗਰੁੱਪ ਖੇਤਰ ਹਰਿਆਣਾ ਤੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਵਾਸ ਹੋਈ ਤੇ ਪਰ ਪਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਚੁੱਕਾ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਨੇ ਚੰਡੀਗੜ ਤੇ ਦੋ ਹਫ਼ਤੇਾਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ ਬਾਕੀ ਥੋੜੀਆਂ ਅੰਦਰ ਲੀਆਂ ਸੱਟਾਂ ਉਹ ਟਾਈਮ ਲੱਗਣਾ ਜੀ ਤੇ ਪਰ ਵੱਡੀ ਗੱਲ ਇਹ ਆ ਕਿ ਅਸੀਂ ਠੀਕ ਠਾਕ ਆ ਜੀ ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਤੁਹਾਡੇ ਫੋਨ ਆਏ ਤੁਹਾਡੇ ਮੈਸੇਜ ਆਏ گاਉਂ ਦੀ گا ਜਿੱਥੋਂ ਵੀ ਜਿਉਂ ਵੀ ਪਤਾ ਲੱਗੇ ਉਹਨੇ ਦਵਾਵਾਂ ਸੀਸਾਂ ਭੇਜੀ ਅੱਜ ਮੈਂ ਨਹੀਂ ਜਿੱਤ ਹੋਰ ਤੇ ਮੈਂ ਉਹ ਕਾਸ਼ ਸੀ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਤੇ ਨਾਲ ਹੀ ਮੈਂ तमाम सारे ਡਾਕਟਰਸ ਨਰਸਸ ਟੈਕਨੀਸ਼ੀਅਨ ਸਟਾਫ ਸਾਰੇ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ ਜੀ ਜ਼ਿੰਦਗੀ ਹੈ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ ਸਰਟੀਫਿਕੇਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ ਅੱਜ ਜੀ ਬਿਲਕੁਲ ਅਸੀਂ ਤੁਹਾਡੇ درمیان ਬੈਠੇ ਆਂ ਪਰਿਵਾਰ 'ਚ ਬੈਠੇ ਆਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਹ ਪ੍ਰੇਰਣਾ ਗਈ ਤੇ ਵਾਂਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਉਣ ਵਾਲੇ ਮੇਰੇ ਭੈਣ ਭਰਾ ਸਤਕਾਰਯੋਗ ਵੀਰ ਬਜ਼ੁਰਗ ਮਾਤਾ ਮਾਂ ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ ਸਾਕ ਸਬੰਧੀ ਦੋਸਤ ਮਿੱਤਰ ਜੋ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ ਉਹਨਾਂ ਦਾ ਸਭ ਦਾ ਦਿਲੋਂ ਹੀ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਭ ਦਾ ਤੈਅ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਨੇ ਅਸੀਸਾਂ ਨੇ ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਦੀ ਅਸੀਸਾਂ ਵਿੱਚ ਯਾਦ ਰੱਖਿਓ ਥੈਂਕ ਯੂ ਸੋ ਮਚ ਟੂ एवरीवन हु ਰੀਚਡ ਆਊਟ ਯਰ ਮੈਸੇਜਸ ਮੈਟ ਸੋ ਮਚ ਟੂ ਅਸ ਐਂਡ ਅਲਵੇਸ ਕੀਪ ਅਸ ਇਨ ਯਰ ਪ੍ਰੇਅਰਸ ਵੀ ਅਪਰੀਸ਼ੀਏਟ ਯੂ ਗਾਸ ਸੋ ਮਚ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਾਲਕ ਜੀ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ ਤੁਹਾਡੇ ਸਭ ਨੂੰ ਪਰਿਵਾਰਾਂ ਨੂੰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੁੱਖ ਸ਼ਾਂਤੀ ਰੱਖੇ ਇੱਕ ਵਾਰ ਫਿਰ ਤੁਹਾਡਾ ਸਭ ਦਾ ਧੰਨਵਾਦ ਤੇ ਇਸ ਜ਼ਿੰਦਗੀ ਦੇ ਰੰਗਲੇ ਚਰਖੇ ਤੇ ਮੈਂ ਹੋਰ ਬੜੇ ਤੰਦ ਤੋਣੇ